ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਭਾਰੀ ਤਬਾਹੀ ਦੇਖਣ ਨੂੰ ਮਿਲੀ ਸੀ। ਜਿੱਥੇ ਪੰਜਾਬ ਵਿੱਚ ਤੇਈ ਸੌ ਪਿੰਡ ਹੜ੍ਹਾਂ ਨਾਲ ਬਰਬਾਦ ਹੋ ਗਏ ਸਨ, ਉੱਥੇ ਹੀ ਕਿਸਾਨਾਂ ਦੀ ਪੰਜ ਲੱਖ ਏਕੜ ਜਿਹੜੀ ਫਸਲ ਹੈ ਉਹ ਵੀ ਤਬਾਹ ਹੋ ਚੁੱਕੀ ਸੀ। ਪਰ ਕਈ ਸੰਸਥਾਵਾਂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆ ਰਹੀਆਂ ਹਨ। ਇਸੇ ਵਿੱਚ ਗੱਲ ਕਰਾਂਗੇ ਇੱਕ ਸੰਸਥਾ ਬਾਰੇ ਜਿਸ ਨੇ ਸੇਵਾ ਵਾਲੇ ਫੱਟੇ ਹੀ ਚੱਕ ਦਿੱਤੇ ਅਤੇ ਸੌ ਘਰ ਬਣਾਉਣ ਦੀ ਜ਼ਿੰਮੇਵਾਰੀ ਲਈ ਹੈ ਅਤੇ ਅੱਧੇ ਘਰ ਬਣਾ ਕੇ ਤਿਆਰ ਵੀ ਕਰ ਦਿੱਤੇ ਅਤੇ ਹੜ੍ਹ ਪੀੜਤਾਂ ਨੂੰ ਸੌਂਪ ਵੀ ਦਿੱਤੇ। ਆਓ ਲੈ ਚੱਲਦੇ ਹਾਂ ਪੂਰੀ ਅਪਡੇਟ ਵੱਲ। ਅੰਮ੍ਰਿਤਸਰ ਦੇ ਅਜਨਾਲਾ ਖੇਤਰ ਵਿੱਚ ਆਏ ਹੜ੍ਹਾਂ ਨੇ ਜਿੱਥੇ ਸੈਂਕੜੇ ਪਰਿਵਾਰਾਂ ਦੇ ਘਰ ਤਬਾਹ ਕਰ ਦਿੱਤੇ ਸਨ, ਉੱਥੇ ਹੁਣ ਕਲਗੀਧਰ ਟਰੱਸਟ ਬੜੂ ਸਾਹਿਬ ਵੱਲੋਂ ਇਹਨਾਂ ਪਰਿਵਾਰਾਂ ਦੀ ਜ਼ਿੰਦਗੀ ਨੂੰ ਮੁੜ ਵਸਾਉਣ ਦਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ Giani Raghbir Singh, ਕਲਗੀਧਰ ਟਰੱਸਟ ਦੇ ਆਗੂ ਕਾਕਾ ਸਿੰਘ ਅਤੇ ਵਿਦੇਸ਼ੀ ਡੋਨਰ ਜਸਪਾਲ ਸਿੰਘ ਸਿੱਧੂ ਦੀ ਹਾਜ਼ਰੀ ਵਿੱਚ ਅੱਜ ਛੇ ਘਰ ਅੰਮ੍ਰਿਤਸਰ ਅਤੇ ਸੱਤ ਘਰ ਗੁਰਦਾਸਪੁਰ ਵਿੱਚ ਸਮਰਪਿਤ ਕੀਤੇ ਗਏ। ਹੁਣ ਤੱਕ ਟਰੱਸਟ ਵੱਲੋਂ ਲਗਭਗ ਪੈਂਤੀ ਘਰ ਤਿਆਰ ਕਰਕੇ ਹੜ੍ਹ ਪੀੜਤ ਪਰਿਵਾਰਾਂ ਨੂੰ ਸੌਂਪੇ ਜਾ ਚੁੱਕੇ ਹਨ। ਕਲਗੀਧਰ ਟਰੱਸਟ ਦੇ ਆਗੂ ਕਾਕਾ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਦੋਂ ਵੀ ਪੰਜਾਬ 'ਚ ਹੜ੍ਹ ਆਉਂਦੇ ਹਨ, ਸਾਡੀ ਸੰਸਥਾ ਜ਼ੀਰੋ ਲੈਵਲ ਤੇ ਜਾ ਕੇ ਪ੍ਰਭਾਵਿਤ ਖੇਤਰਾਂ ਅਤੇ ਪਰਿਵਾਰਾਂ ਨਾਲ ਖੜ੍ਹੀ ਰਹਿੰਦੀ ਹੈ। ਅਸੀਂ ਪਹਿਲਾਂ ਹੀ ਵੀਹ ਘਰ ਸੌਂਪ ਚੁੱਕੇ ਹਾਂ ਅਤੇ ਅੱਜ ਹੋਰ ਪੰਦਰਾਂ ਘਰ ਤਿਆਰ ਕਰਕੇ ਦੇਣ ਜਾ ਰਹੇ ਹਾਂ। ਇਹ ਸੇਵਾ ਰੁਕਣ ਵਾਲੀ ਨਹੀਂ, ਸਗੋਂ ਤਦ ਤੱਕ ਜਾਰੀ ਰਹੇਗੀ ਜਦ ਤੱਕ ਹਰ ਹੜ੍ਹ ਪੀੜਤ ਪਰਿਵਾਰ ਮੁੜ ਆਪਣੇ ਘਰ ਵਿੱਚ ਨਹੀਂ ਵਸ ਜਾਂਦਾ। ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਅਪੀਲ ਕੀਤੀ ਹੈ ਕਿ ਆਓ ਸਾਰੇ ਰਲ ਮਿਲ ਕੇ ਇੱਕ ਇੱਕ ਘਰ ਦੀ ਜ਼ਿੰਮੇਵਾਰੀ ਲਈਏ, ਭਾਵੇਂ ਮਾਇਆ ਭੇਜ ਕੇ ਜਾਂ ਆਪ ਅੱਗੇ ਆ ਕੇ ਸੇਵਾ ਕਰਕੇ, ਕਿਉਂਕਿ ਇਸ ਵੇਲੇ ਸਭ ਤੋਂ ਵੱਡੀ ਲੋੜ ਇਹਨਾਂ ਪਰਿਵਾਰਾਂ ਨੂੰ ਛੱਤ ਮੁਹੱਈਆ ਕਰਵਾਉਣ ਦੀ ਹੈ। ਅਮਰੀਕਾ ਤੋਂ ਆਏ ਡੋਨਰ ਜਸਪਾਲ ਸਿੰਘ ਸਿੱਧੂ, ਜੋ ਕਿ ਇੱਕ ਪ੍ਰਸਿੱਧ ਇੰਜੀਨੀਅਰ ਅਤੇ ਆਰਕੀਟੈਕਟ ਹਨ, ਨੇ ਦੱਸਿਆ ਕਿ ਉਹ ਉੱਨੀ ਸੌ ਨੜਿਨਵੇਂ ਤੋਂ ਬੜੂ ਸਾਹਿਬ ਸੰਸਥਾ ਨਾਲ ਜੁੜੇ ਹੋਏ ਹਨ ਅਤੇ ਹੁਣ ਤੱਕ ਸੌ ਘਰਾਂ ਦੀ ਸੇਵਾ ਲਈ ਯੋਗਦਾਨ ਕਰ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਇਹ ਘਰ ਸਿਰਫ ਚਾਰ ਤੋਂ ਪੰਜ ਦਿਨਾਂ ਵਿੱਚ ਤਿਆਰ ਕੀਤੇ ਜਾ ਰਹੇ ਹਨ, ਜੋ ਕਿ ਬਹੁਤ ਮਜ਼ਬੂਤ ਅਤੇ ਵਾਤਾਵਰਨ ਅਨੁਕੂਲ ਹਨ। ਹਰ ਘਰ ਦੀ ਲਾਗਤ ਲਗਭਗ ਸਾਢੇ ਛੇ ਲੱਖ ਰੁਪਏ ਹੈ, ਜਿਸ ਨਾਲ ਹੜ੍ਹ ਪੀੜਤ ਪਰਿਵਾਰਾਂ ਲਈ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ। ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਜਿਵੇਂ ਸਾਰਾ ਭਾਈਚਾਰਾ ਇਕੱਠਾ ਹੋ ਕੇ ਸੇਵਾ ਵਿੱਚ ਜੁਟਿਆ, ਉਹ ਬੇਮਿਸਾਲ ਉਦਾਹਰਨ ਹੈ। ਕਿਸੇ ਨੇ ਲੰਗਰ ਲਿਆਂਦਾ, ਕਿਸੇ ਨੇ ਦਵਾਈ, ਕਿਸੇ ਨੇ ਟਰੈਕਟਰ ਅਤੇ ਕਿਸੇ ਨੇ ਪਾਣੀ। ਇਹ ਸਿੱਖੀ ਦੀ ਰੂਹ ਹੈ।
ਬਹੁਤ ਚਿਰ ਤੋਂ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਜੁੜੇ ਹੋਏ ਹਾਂ। ਉੱਨੀ ਸੌ ਨੜਿਨਵੇਂ ਦੇ ਵਿੱਚ ਮੈਂ ਆਪਣੀਆਂ ਬੇਟੀਆਂ ਨੂੰ ਇੱਥੇ ਪੜ੍ਹਨ ਪਾਇਆ ਸੀਗਾ ਅਹ, ਬੜੂ ਸਾਹਿਬ ਦੇ ਵਿੱਚ। ਉਦੋਂ ਤੋਂ ਫਿਰ ਮੈਂ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਜੁੜਿਆ ਹੋਇਆ ਤੇ ਅਸੀਂ ਹਮੇਸ਼ਾ ਹੀ ਆਪਣਾ ਦਸਵੰਧ ਕੱਢ ਕੇ ਬੜੂ ਸਾਹਿਬ ਦੀ ਸੰਸਥਾ ਨੂੰ ਦਿੰਦੇ ਹਾਂ। ਤੇ ਨਾ ਕਿ ਸਿਰਫ ਅਸੀਂ ਦਸਵੰਧ ਹੀ ਕੱਢਦੇ ਹਾਂ, ਬਾਕੀ ਅਸੀਂ ਉੱਥੇ ਵੀ ਹੋਰ ਲੋਕਾਂ ਨੂੰ, ਕਿਉਂਕਿ ਮੈਂ ਬਹੁਤ ਸਾਰੇ ਗੁਰੂ ਘਰਾਂ ਦੀ ਵੀ ਸੇਵਾ ਕਰਦਾ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਜਿਹੜੇ ਮੇਜਰ ਗੁਰੂ ਘਰ ਨੇ, ਉਹਨਾਂ ਦਾ ਤਕਰੀਬਨ ਮੈਂ ਆਰਕੀਟੈਕਟ ਜਾਂ ਉਹਨਾਂ ਦੀ ਕੰਸਟਰਕਸ਼ਨ ਦਾ ਕੰਮ ਕਰਵਾਇਆ ਉੱਥੇ। ਸੋ ਇਸ ਕਰਕੇ ਅਸੀਂ ਬਾਕੀ ਵੀ ਸਾਰੇ ਉੱਥੇ ਅ, ਸੰਗਤਾਂ ਨੂੰ ਜਾਗਰੂਕ ਕਰਦੇ ਹਾਂ ਤੇ ਅਸੀਂ ਉੱਥੋਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਵੱਧ ਤੋਂ ਵੱਧ ਘਰਾਂ ਦੀ ਜਿਹੜੀ ਸੇਵਾ ਉੱਥੋਂ ਭੇਜੀਏ। ਤਕਰੀਬਨ ਸੌ ਘਰ ਦੇ ਨੇੜੇ ਦੀ ਸੇਵਾ ਅਸੀਂ ਉੱਥੋਂ ਤਕਰੀਬਨ ਇਕੱਠੀ ਕਰ ਚੁੱਕੇ ਹਾਂ ਹੁਣ ਤੱਕ। ਸੋ ਉੱਥੋਂ ਉਹ ਅਸੀਂ ਸਾਰੀ ਸੇਵਾ ਇੱਥੇ ਭੇਜ ਕੇ ਅਸੀਂ ਚਾਹੁੰਦੇ ਵੀ ਵੱਧ ਤੋਂ ਵੱਧ ਘਰ ਇੱਥੇ ਬਣਨ ਤੇ ਪਰਿਵਾਰ ਜਿਹੜਾ ਉਹਨਾਂ ਦਾ ਮੁੜ ਵਸੇਵਾ ਹੋਵੇ। ਸੋ ਇਹ ਇਹੀ ਸਾਡੀ ਕੋਸ਼ਿਸ਼ ਹੈ ਜੀ।
ਪਿੰਡ ਲਾਲ ਵਾਲੇ ਦੀ ਰਹਿਣ ਵਾਲੀ ਮਨਜੀਤ ਕੌਰ, ਜਿਸ ਦਾ ਘਰ ਹੜ੍ਹ ਵਿੱਚ ਪੂਰੀ ਤਰ੍ਹਾਂ ਨਸ਼ਟ ਹੋ ਗਿਆ ਸੀ, ਨੇ ਕਿਹਾ ਕਿ ਬਾਬਾ ਜੀ ਤੇ ਸੇਵਾਦਾਰਾਂ ਦਾ ਧੰਨਵਾਦ ਜਿਹੜੇ ਸਾਡੇ ਲਈ ਨਵਾਂ ਘਰ ਬਣਾਇਆ। ਪਹਿਲਾਂ ਅਸੀਂ ਤਰਪਾਲਾਂ ਹੇਠ ਰਹਿ ਰਹੇ ਸੀ, ਪਰ ਹੁਣ ਸਾਨੂੰ ਛੱਤ ਮਿਲ ਗਈ ਹੈ। ਰਸੋਈ ਤੋਂ ਲੈ ਕੇ ਬੈੱਡ ਤੱਕ ਸਾਰਾ ਸਮਾਨ ਦਿੱਤਾ ਗਿਆ ਹੈ। ਬਾਬਾ ਜੀ ਨੇ ਸਾਡੀ ਜ਼ਿੰਦਗੀ ਮੁੜ ਵਸਾ ਦਿੱਤੀ ਹੈ।
ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਗਰੀਬਾਂ ਦੀ ਬਾਂਹ ਫੜੀ ਆ।
ਹੜ੍ਹਾਂ 'ਚ ਕਿੰਨੀ ਕੁ ਨੁਕਸਾਨ ਹੋਇਆ ਸੀ ਤੁਹਾਡੇ ਘਰ ਦਾ?
ਬਹੁਤ ਹੋਇਆ ਸੀ, ਚਾਰ ਚਾਰ ਫੁੱਟ ਪਾਣੀ ਆ ਗਿਆ ਸੀ ਤੇ ਕੰਧਾਂ ਪਾੜ ਗਈਆਂ ਸੀ, ਛੱਤਾਂ ਛੱਤ ਵੀ ਡਿੱਗ ਗਈ ਇੱਕ ਸਾਈਡ ਤੇ।
ਹੂੰ ਹੂੰ
ਤੇ ਅਸੀਂ ਬਾਹਰ ਤਰਪਾਲ ਲਾਈ ਸੀ, ਉਹ ਵੀ ਕੱਪੜੇ ਵਿੱਚ ਰੱਖੇ, ਉਹ ਵੀ ਭਿੱਜ ਗਏ, ਸਾਰਾ ਸਮਾਨ ਹੀ ਸਾਡਾ ਭਿੱਜ ਗਿਆ। ਹਾਂਜੀ, ਤੇ ਇੱਕ ਸਾਈਡ ਬਚੀ ਸੀ ਕੋਨੇ ਦੀ, ਉਹ ਸਾਈਡ ਤੇ ਮੈਂ ਬੱਚੀਆਂ ਦੋਨੋਂ ਆਪਣੇ ਬਿਠਾਈਆਂ, ਮੇਰੀਆਂ ਦੋ ਬੇਟੀਆਂ ਨੇ। ਇੱਕ ਸਾਈਡ ਤੇ ਮੈਂ ਰੋਟੀ ਪਕਾਉਂਦੀ ਪਈ ਸੀ ਤੇ ਬਾਬਾ ਜੀ ਆਏ, ਗੁਰੂ ਸਾਹਿਬ ਵਾਲੇ ਗੁਰਦੁਆਰੇ ਸੇਵਾਦਾਰ ਆਏ, ਉਹਨਾਂ ਦੇਖਿਆ, ਉਹਨਾਂ ਫਿਰ ਸਾਡੀ ਬਹੁਤ ਹੈਲਪ ਕੀਤੀ।
ਲੱਗਦਾ ਜੇਕਰ ਬਾਬਾ ਜੀ ਨਾ ਘਰ ਬਣਾ ਦਿੰਦੇ ਤਾਂ ਕੀ ਲੱਗਦਾ ਸੀ ਬਣਨਾ ਸੀ ਪਰਿਵਾਰ ਕੋ ਘਰ?
ਨਹੀਂ ਬਾਬਾ ਜੀ, ਦਿਹਾੜੀਦਾਰ, ਨਾ ਸਾਡਾ ਪੈਲੀ ਨਾ ਬੰਨਾ। ਆਪ ਵੀ ਅਸੀਂ ਮੁੱਲ ਥਾਂ ਲਿਆ ਵਾ, ਉਹ ਵੀ ਵਿਆਜੀ ਪੰਜਾਹ ਹਜ਼ਾਰ ਚੁੱਕਿਆ ਸੀ। ਇਹੋ ਹੀ ਸੋਚ ਸੋਚ ਕੇ ਮਨ ਖਰਾਬ ਹੁੰਦਾ ਸੀ, ਹੁਣ ਕੀ ਕਰਾਂਗੇ, ਛੱਤ ਵੀ ਸਾਡੀ ਡਿੱਗ ਗਈ ਆ। ਹਾਲਾਤ ਪਹਿਲਾਂ ਹੀ ਮਾੜੇ ਨੇ ਸਾਡੇ ਘਰ ਦੇ, ਤੇ ਸਗੋਂ ਹੜ੍ਹ ਨੇ ਸਾਡੇ ਬੁਰੇ ਹਾਲਾਤ ਕਰ
ਸਰਕਾਰ ਵੱਲੋਂ ਕੋਈ ਮਦਦ ਕੀਤੀ ਗਈ ਤੁਹਾਡੀ?
ਨਹੀਂ ਨਹੀਂ ਭਾਜੀ, ਕੋਈ ਮਦਦ ਨਹੀਂ।
ਨਹੀਂ, ਕੋਈ
ਸਰਕਾਰ ਇੱਥੇ ਆਈ ਨਹੀਂ, ਵੇਖਣ ਨਹੀਂ ਆਈ, ਪਹੁੰਚਣ ਨਹੀਂ ਆਈ।
ਸਰਕਾਰ ਦਾ ਕੋਈ ਤੁਹਾਨੂੰ ਮਿਲੀ ਹੈ?
ਇੱਕ ਮਿੰਟ।
ਪਹੁੰਚੇ ਨਹੀਂ ਸਾਰੇ ਹਜੇ।
ਇਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ Giani Raghbir Singh ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਬੀਬੀ ਵੀਰ ਕੌਰ ਅਤੇ ਉਹਨਾਂ ਦੇ ਪੁੱਤਰ ਗੁਰਪ੍ਰੀਤ ਸਿੰਘ ਦੇ ਨਵੇਂ ਘਰ ਦਾ ਉਦਘਾਟਨ ਕੀਤਾ। ਗਿਆਨੀ ਜੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹੜ੍ਹਾਂ ਨਾਲ ਜਾਨੀ ਅਤੇ ਮਾਲੀ ਦੋਵੇਂ ਤਰ੍ਹਾਂ ਦੇ ਬਹੁਤ ਵੱਡੇ ਨੁਕਸਾਨ ਹੋਏ ਹਨ। ਪਸ਼ੂਆਂ, ਫਸਲਾਂ ਤੇ ਘਰਾਂ ਦਾ ਤਬਾਹ ਹੋਣਾ ਇੱਕ ਵੱਡੀ ਤਰਾਸਦੀ ਹੈ। ਉਹਨਾਂ ਨੇ ਕਿਹਾ ਕਿ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਸੰਤ ਬਾਬਾ ਜਿੰਦਰ ਸਿੰਘ ਦੀ ਅਗਵਾਈ ਹੇਠ ਸੰਗਤ ਦੇ ਸਹਿਯੋਗ ਨਾਲ ਹੁਣ ਤੱਕ ਛੱਤੀ ਘਰ ਬਣਾਏ ਜਾ ਚੁੱਕੇ ਹਨ, ਜਿਨ੍ਹਾਂ ਵਿੱਚੋਂ ਘਰ ਪੀੜਤ ਪਰਿਵਾਰਾਂ ਨੂੰ ਸੌਂਪੇ ਜਾ ਚੁੱਕੇ ਹਨ। ਹਰ ਘਰ ਸਿਰਫ ਚੌਵੀ ਘੰਟਿਆਂ ਦੇ ਅੰਦਰ ਤਿਆਰ ਕੀਤਾ ਜਾ ਸਕਦਾ ਹੈ, ਜਿਸ ਨਾਲ ਪੁਨਰ ਵਸਾਏ ਦਾ ਕੰਮ ਤੇਜ਼ੀ ਨਾਲ ਚੱਲ ਰਿਹਾ ਹੈ। Giani Raghbir Singh ਨੇ ਇਸ ਮੌਕੇ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਪਰਹੇਜ਼ ਕਰਨ ਦੀ ਅਪੀਲ ਵੀ ਕੀਤੀ। ਉਹਨਾਂ ਨੇ ਕਿਹਾ ਕਿ ਪਰਾਲੀ ਸਾੜਨ ਨਾਲ ਨਾ ਸਿਰਫ ਵਾਤਾਵਰਣ ਖਰਾਬ ਹੁੰਦਾ ਹੈ, ਸਗੋਂ ਮਿੱਟੀ, ਮਿੱਤਰ ਕੀੜੇ ਤੇ ਪਸ਼ੂ ਪੰਛੀਆਂ ਦੀ ਜ਼ਿੰਦਗੀ ਵੀ ਪ੍ਰਭਾਵਿਤ ਹੁੰਦੀ ਹੈ। ਇਸ ਨਾਲ ਧੂੰਏਂ ਕਾਰਨ ਦੁਰਘਟਨਾਵਾਂ ਤੇ ਸਾਹ ਦੀਆਂ ਬਿਮਾਰੀਆਂ ਵੀ ਵੱਧਦੀਆਂ ਹਨ। ਉਹਨਾਂ ਨੇ ਸੁਝਾਅ ਦਿੱਤਾ ਕਿ ਜਿਹੜੀ ਪਰਾਲੀ ਬਚੀ ਹੋਈ ਹੈ, ਉਸ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਪਸ਼ੂਆਂ ਦੇ ਚਾਰੇ ਵਜੋਂ ਵਰਤਿਆ ਜਾਵੇ, ਤਾਂ ਕਿ ਇਹ ਪਰਾਲੀ ਵਿਅਰਥ ਜਾਣ ਦੀ ਬਜਾਏ ਮਨੁੱਖਤਾ ਦੀ ਸੇਵਾ ਵਿੱਚ ਆ ਸਕੇ। ਇਸ ਮੌਕੇ Giani Raghbir Singh ਨੇ ਰੁਮਾਲਿਆਂ ਦੀ ਬੇਕਦਰੀ ਤੇ ਚਿੰਤਾ ਜਤਾਈ।
ਉਹਨਾਂ ਕਿਹਾ ਕਿ ਰੁਮਾਲਿਆਂ ਦੀ ਆੜ ਵਿੱਚ ਸੰਗਤ ਨਾਲ ਲੁੱਟ ਕੀਤੀ ਜਾ ਰਹੀ ਹੈ, ਬੇਲੋੜੇ ਰੁਮਾਲੇ ਲੈ ਕੇ ਆਉਣ ਦੀ ਕੋਈ ਲੋੜ ਨਹੀਂ। ਇਸ ਨਾਲ ਸਾਡਾ ਪੈਸਾ ਤੇ ਕੁਦਰਤੀ ਸਾਧਨ ਦੋਵੇਂ ਬਰਬਾਦ ਹੋ ਰਹੇ ਹਨ। ਇਹ ਪੈਸਾ ਅਸਲੀ ਸੇਵਾਵਾਂ ਲਈ ਵਰਤਿਆ ਜਾਵੇ ਤਾਂ ਕਿ ਪਰਿਵਾਰਾਂ ਨੂੰ ਘਰ ਮਿਲ ਸਕੇ।
ਤਾਂ ਹਰ ਵਾਰ ਇਹ ਸਪੀਚਾਂ ਕੀਤੀਆਂ ਜਾਂਦੀਆਂ, ਸਰਕਾਰ ਵੱਲੋਂ ਯਤਨ ਕੀਤੇ ਜਾਂਦੇ ਨੇ ਔਰ ਜਿਹੜੀਆਂ ਕੋਈ ਸਮਾਜ ਸੇਵੀ ਜਥੇਬੰਦੀਆਂ ਨੇ ਜਾਂ ਵਾਤਾਵਰਨ ਪ੍ਰੇਮੀ ਨੇ, ਉਹਨਾਂ ਵੱਲੋਂ ਵੀ ਹਰ ਵਾਰ ਇਹ ਕਿਹਾ ਜਾਂਦਾ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਕਿਉਂਕਿ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਜਿੱਥੇ ਜ਼ਮੀਨ ਦੇ ਅੰਦਰ ਜਿਹੜੇ ਮਿੱਤਰ ਕੀੜੇ ਨੇ, ਜਿਨ੍ਹਾਂ ਦੇ ਜ਼ਮੀਨ ਨੂੰ ਫਸਲ ਨੂੰ ਜ਼ਰੂਰਤ ਹੁੰਦੀ ਹੈ, ਉਹ ਮਰਦੇ ਨੇ, ਚੂਹੇ, ਸੱਪ ਆਦਿ ਮਰਦੇ ਨੇ। ਉੱਥੇ ਵਾਤਾਵਰਨ ਬਹੁਤ ਜ਼ਿਆਦਾ ਦੂਸ਼ਿਤ ਹੋ ਜਾਂਦਾ ਪਰਾਲੀ ਨੂੰ ਅੱਗ ਲਾਉਣ ਕਰਕੇ। ਲੋਕਾਂ ਦੇ ਐਕਸੀਡੈਂਟ ਹੁੰਦੇ ਨੇ, ਜਾਨੀ ਮਾਲੀ ਨੁਕਸਾਨ ਹੁੰਦਾ। ਸੋ ਜਿੰਨਾ ਹੋ ਸਕੇ ਸਾਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਸਿੰਘ ਸਾਹਿਬ, ਆਹ ਘਰ ਵੀ।
ਉਹ ਪਰਾਲੀ ਜਿਹੜੀ ਹੈ, ਉਹ ਜਿੰਨਾ ਥਾਵਾਂ 'ਤੇ ਜ਼ਰੂਰਤ ਹੈ, ਪਸ਼ੂਆਂ ਦੇ ਖਾਣ ਵਾਸਤੇ ਉਹ ਪਰਾਲੀ ਜਿਹੜੀ ਉਹ ਦਿੱਤੀ ਜਾਵੇ, ਤਾਂ ਕਿ ਜਿੱਥੇ ਜ਼ਰੂਰਤ ਹੈ ਉੱਥੇ ਉਹ ਪਰਾਲੀ ਵਰਤੀ ਜਾਏ ਤਾਂ ਅਤੇ ਵਾਤਾਵਰਨ ਜਿਹੜਾ ਦੂਸ਼ਿਤ ਨਾ ਹੋਵੇ।
ਸੋ ਬੜੂ ਸਾਹਿਬ ਟਰਸਟ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਜਾ ਰਹੀ ਹੈ।